ਮੇਰੀ ਗੱਲ ਸੁਣ ਤੂੰ ਗਵੰਡਰ ਨੂੰ ਸੂਟ ਦਵਾਇਆ ਆ ਸਾਹਮਣੇ ਵਾਲੀ ਨੂੰ ਹਾਂ ਵਹਾਂ ਦਵਾਇਆ ਅੱਛਾ ਤੂੰ ਗਵੰਡਰ ਨੂੰ ਸੂਟ ਦਵਾਵੇ ਹਾਂ ਮੇਰੀ ਗੱਲ ਤਾਂ ਸੁਣ ਲੈ ਪਹਿਲਾਂ ਤੇਰੇ ਫਾਇਦੇ ਵਾਸਤੇ ਦਵਾਇਆ ਮੈਂ ਨਾ ਮੇਰਾ ਕੀ ਫਾਇਦਾ ਇਹਦੇ ਚ ਤੂੰ ਹੀ ਮਰਨ ਲੱਗ ਜਾਂਦੀ ਐ ਤੂੰ ਹੀ ਮਰਨ ਲੱਗ ਜਾਂਦੀ ਐ ਲਾਲ ਪੀਲੀ ਉਹੀ ਹੋਗੀ ਗੱਲ ਤਾਂ ਸੁਣਦੀ ਨਹੀਂ ਪੂਰੀ ਓ ਦੇਖ ਮੇਰੀ ਗੱਲ ਸੁਣ ਤੂੰ ਉਹ ਉੱਥੇ ਬਾਜ਼ਾਰ ਜਾਨੀ ਹੋ ਇਕੱਠੀ ਹੋ ਜਾਨੀ ਹੋ ਹਾਂ ਉਹ ਤਾਂ ਅਸੀਂ ਜਾਨੀ ਆ ਹਾਂ ਹਾਂ ਤੇ ਤੇ ਤੋਂ ਤੂੰ ਤਾਂ ਸੋਹਣੀ ਹੈ ਜਿਆਦਾ ਹਾਂ ਉਹ ਤਾਂ ਮੈਂ ਹੈਗੀ ਆ ਉਹ ਮੈਂ ਇਹ ਚਾਹੁੰਦਾ ਸੀ ਵੀ ਉਹ ਤੇਰੇ ਤੋਂ ਸੋਹਣੀ ਲੱਗੇ ਅੱਛਾ ਉਹ ਫੇਰ ਮੇਰੇ ਤੋਂ ਸੋਹਣੀ ਲੱਗੇ ਉਹ ਫੇਰ ਮੇਰੇ ਤੋਂ ਸੋਹਣੀ ਲੱਗੇ ਗੱਲ ਸੁਣਦੀ ਨਹੀਂ ਪੂਰੀ ਗੱਲ ਤਾਂ ਸੁਣ ਜਦੋਂ ਮੈਂ ਵਧੀਆ ਸੂਟ ਪਾ ਕੇ ਉਹ ਤੇਥੋਂ ਸੋਹਣੀ ਲੱਗੂਗੀ ਮੈਥੋਂ ਓ ਮੇਰੇ ਸਹਰੇ ਦੀ ਜੇ ਤੂੰ ਸੋਹਣੀ ਲੱਗੀ ਤਾਂ ਤੈਨੂੰ ਲੋਕਾਂ ਦੀ ਨજર ਲੱਗ ਜਾਂਦੀ ਐ ਫਿਰ ਤੂੰ ਬਿਮਾਰ ਹੋ ਜਾਂਦੀ ਐ ਕੀ ਕੀਤਾ ਤੂੰ ਨજર ਤਾਂ ਲੱਗ ਜਾਂਦੀ ਐ ਮੈਨੂੰ ਨਹੀਂ ਮਰਨ ਲੱਗ ਜਾਂਦੀ ਐ ਚਲ ਕੋਈ ਨਹੀਂ ਕੋਈ